Gurbani Katha Chamatkar channel ਦੇ ਵਿੱਚ ਸੰਗਤ ਜੀ ਤੁਹਾਡਾ ਸਵਾਗਤ ਹੈ। ਪਿਆਰਿਓ, ਜਿਹੜੇ ਆਪਣੇ ਘਰ ਦੀਆਂ ਗ੍ਰਹਿਸਤੀਆਂ ਜ਼ਿੰਮੇਵਾਰੀਆਂ ਦੇ ਵਿੱਚ ਉਲਝੇ ਰਹਿੰਦੇ ਨੇ ਤੇ ਗੁਰਦੁਆਰਾ ਸਾਹਿਬ ਉਹ ਨਹੀਂ ਜਾ ਸਕਦੇ, ਪਿਆਰਿਓ ਆਪਾਂ ਕੁਝ ਬੇਨਤੀਆਂ ਉਹਨਾਂ ਬਾਰੇ ਇੱਥੇ ਸਾਂਝੀਆਂ ਕਰਾਂਗੇ। ਪਿਆਰਿਓ, ਉਹਨਾਂ ਨੂੰ ਕੀ ਕਰਨਾ ਚਾਹੀਦਾ ਹੈ? ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਗੁਰਦੁਆਰਾ ਸਾਹਿਬ ਜਾਣ ਦੀ ਜਦੋਂ ਗੱਲ ਹੋਵੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਦੀ ਬਾਣੀ ਪੜ੍ਹਨ ਦੀ ਜਦੋਂ ਗੱਲ ਹੋਵੇ ਤੇ ਅਸੀਂ ਕਹਿੰਦੇ ਹਾਂ ਜੀ ਸਾਨੂੰ ਤੇ ਕੰਮ ਹੀ ਬਹੁਤ ਨੇ। ਰੱਬ ਨਾ ਕਰੇ ਤੇ ਜਦੋਂ ਕੋਈ ਢਿੱਲ ਮੱਠ ਹੋ ਜਾਏ ਤੇ ਫਿਰ ਅਸੀਂ ਸਾਰੇ ਕੰਮ ਧੰਦੇ ਛੱਡ ਦਿੰਦੇ ਹਾਂ, ਫਿਰ ਕੰਮ ਵੀ ਚੱਲਦੇ ਰਹਿੰਦੇ ਨੇ ਤੇ ਸਾਰੀਆਂ ਜਿਹੜੀਆਂ ਕਾਰਜਕਾਰੀਆਂ ਨੇ ਉਹ ਵੀ ਚੱਲਦੀਆਂ ਰਹਿੰਦੀਆਂ ਨੇ। ਜਦੋਂ ਕਿਤੇ ਆਪਣਾ ਕੋਈ ਪਰਸਨਲ ਪ੍ਰੋਗਰਾਮ ਹੋਵੇ, ਵਿਆਹ ਸ਼ਾਦੀ ਹੋਵੇ ਤੇ ਫਿਰ ਵੀ ਸਾਰੇ ਕੰਮ ਕਾਰ ਚੱਲਦੇ ਰਹਿੰਦੇ ਨੇ, ਸਾਰਾ ਕੁਝ ਛੱਡ ਦਿੰਦੇ ਹਾਂ, ਚਾਹੇ 2 ਦਿਨ ਲੱਗਣ ਚਾਹੇ 3 ਦਿਨ ਲੱਗਣ, ਜਿਵੇਂ ਮਰਜ਼ੀ ਕੋਈ ਹੱਲ ਕਰੀਏ, ਪ੍ਰਬੰਧ ਕਰੀਏ, ਅਸੀਂ ਕਰਕੇ ਜਾਵਾਂਗੇ। ਪਰ 10 ਮਿੰਟ ਅਸੀਂ ਗੁਰੂ ਲਈ ਨਹੀਂ ਕੱਢ ਸਕਦੇ। 15-20 ਮਿੰਟ ਗੁਰੂ ਲਈ ਕੱਢਣੇ ਤੇ ਸਾਡੇ ਲਈ ਬਹੁਤ ਮੁਸ਼ਕਲ ਨੇ। ਅਸੀਂ ਕਹਿੰਦੇ ਜੀ ਬਹੁਤ ਜ਼ਿਆਦਾ ਬਿਜ਼ੀ ਹਾਂ ਜੀ, ਮੈਂ ਤਾਂ ਜੀ ਮੇਰੇ ਕੋਲ ਤਾਂ ਸਮਾਂ ਹੀ ਹੈ ਨਹੀਂ ਜੀ, ਮੇਰੇ ਕੋਲ ਤਾਂ ਜੀ ਬਹੁਤ ਘੱਟ ਸਮਾਂ ਹੈ ਜੀ, ਮੈਂ ਤਾਂ ਜੀ ਕੀ ਕਰਾਂ, ਮੈਂ ਤਾਂ ਜੀ ਇੰਨਾ ਕੁ ਸਮਾਂ ਮੇਰੇ ਕੋਲੇ ਹੈ ਨਹੀਂ, ਮੇਰੇ ਕੋਲ ਤਾਂ ਰੋਟੀ ਖਾਣ ਦਾ ਸਮਾਂ ਨਹੀਂ ਜੀ, ਇੰਨਾ ਬਿਜ਼ੀ ਹੋ ਕੇ ਦਿਖਾ ਦੂਗਾ। ਪਿਆਰਿਓ, ਜਦੋਂ ਕਿਤੇ ਕੋਈ ਘਾਟਾ ਪੈ ਜੇ ਜਾਂ ਕੋਈ ਕੰਮ ਸੂਤ ਨਾ ਆਵੇ, ਲੋਟ ਨਾ ਆਵੇ ਤੇ ਫਿਰ ਗੁਰੂ ਕੋਲੇ ਸੱਚੇ ਪਾਤਸ਼ਾਹ ਜੀ ਕਿਰਪਾ ਕਰੋ ਜੀ, ਹੁਣ ਸੱਚੇ ਪਾਤਸ਼ਾਹ ਰਹਿਮ ਵੀ, ਹੁਣ ਪੁੱਛੇ ਵੀ ਹੁਣ ਕਿਵੇਂ ਟਾਈਮ ਲੱਗ ਗਿਆ। ਨਹੀਂ ਪਿਆਰਿਓ, ਇਹ ਸਭ ਤੋਂ ਵੱਡਾ ਬਹਾਨਾ ਵੀ ਮੇਰੇ ਕੋਲੇ ਟਾਈਮ ਹੀ ਹੈ ਨਹੀਂ। ਅਸੀਂ ਅੱਜ ਇੱਕ ਦੂਜੇ ਨੂੰ ਫੋਨ ਤੇ ਗੱਲ ਕਰਨ ਦੇ ਵਿੱਚ ਸਮਾਂ ਕੱਢ ਕੇ ਬਿਜ਼ੀ ਕਰ ਸਕਦੇ ਹਾਂ, ਘੰਟਾ ਘੰਟਾ ਫੋਨ ਜਿਹੜਾ ਸਾਡਾ ਚੱਲਦਾ ਹੈ ਤੇ ਅਸੀਂ ਇੱਕ ਦੂਜੇ ਨਾਲ ਗੱਲ ਕਰ ਸਕਦੇ ਹਾਂ। ਨਾਲੇ ਉਹਨੂੰ ਕਹੀ ਜਾਣਾ ਮੇਰੇ ਕੋਲ ਤਾਂ ਟਾਈਮ ਹੀ ਹੈ ਨਹੀਂ ਜੀ, ਮੈਂ ਤਾਂ ਫੋਨ ਹੀ ਨਹੀਂ ਤਾਂਹੀਓ ਨਹੀਂ ਚੱਕਦਾ, ਅੱਜ ਮੇਰੇ ਕੋਲ ਫੋਨ ਹੈ ਤੇ ਮੇਰੇ ਕੋਲ ਗੱਲ ਕਰਨ ਦਾ ਸਮਾਂ ਨਹੀਂ ਹੈ ਜੀ, ਐਂ ਜੀ ਫਲਾਣਾ ਜੀ। ਇਹ ਗੱਲ ਸਭ ਤੋਂ ਵੱਡਾ ਬਹਾਨਾ ਹੈ। ਜਿਹੜਾ ਬੰਦਾ ਫੋਨ 'ਚ, ਹੁਣ ਕਈ ਬੰਦੇ ਆ ਨਾ, ਆਪਾਂ ਕਹਿੰਦੇ ਮੈਂ ਤੈਨੂੰ ਫੋਨ ਕਰੀ ਜਾਂਦਾ, ਤੂੰ ਮੇਰਾ ਫੋਨ ਨਹੀਂ ਚੱਕਦਾ। ਉਹ ਕਹਿੰਦਾ ਮੈਂ ਤਾਂ ਬਿਜੀ ਬਹੁਤ ਹਾਂ ਜੀ ਤੇ ਮੈਂ ਕੀ ਕਰਾਂ, ਮੇਰੇ ਕੋਲ ਗੱਲ ਕਰਨ ਦਾ ਸਮਾਂ ਨਹੀਂ। ਉਹ ਕਹਿੰਦਾ ਵੀ ਜਿਹਨੇ ਗੱਲ ਕਰਨੀ ਹੁੰਦੀ ਹੈ ਉਹ ਸਮਾਂ ਕੱਢਦਾ ਹੈ ਤੇ ਜਿਹਨੇ ਗੱਲ ਨਹੀਂ ਕਰਨੀ ਉਹਦੇ ਲਈ ਸਮਾਂ ਕੋਈ ਅਹਿਮੀਅਤ ਨਹੀਂ, ਉਹਦੇ ਲਈ ਸਮਾਂ ਸਾਰਾ ਬਿਜ਼ੀ ਹੈ। ਤੇ ਜੇ ਕੋਈ ਸਾਡੇ ਲਈ ਅਹਿਮ ਹੈ, ਖਾਸ ਹੈ, ਤੇ ਅਸੀਂ ਉਹਦੇ ਲਈ ਸਮੇਂ 'ਚੋਂ ਸਮਾਂ ਕੱਢ ਕੇ ਵੀ ਫੋਨ ਚੱਕ ਕੇ ਗੱਲ ਕਰਦੇ ਹਾਂ, ਨਹੀਂ ਆਪ ਲਾ ਕੇ ਗੱਲ ਕਰਦੇ ਹਾਂ। ਇਹ ਹੁੰਦੀ ਹੈ ਅਹਿਮੀਅਤ। ਪਰ ਪਿਆਰਿਓ, ਅਸੀਂ ਗੁਰੂ ਨੂੰ ਕੋਈ ਅਜਿਹੀ ਅਹਿਮੀਅਤ ਜਿਹੜੀ ਹੈ ਉਹ ਨਹੀਂ ਦਿੱਤੀ। ਗੁਰੂ ਦੁਆਰਾ ਹੋਏ ਸੋਝੀ ਪਾਏ ਸੀ, ਇਹ ਸਿਧਾਂਤ ਤਾਂ ਅਸੀਂ ਪਿੱਛੇ ਹੀ ਛੱਡ ਦਿੱਤਾ।
ਅਸੀਂ ਗੁਰੂ ਕੋਲੋਂ ਸੋਝੀ ਲੈਣੀ ਸੀ, ਪਰ ਪਿਆਰਿਓ ਅਸੀਂ ਤਾਂ ਇਹ ਬਹਾਨਾ ਲਾ ਦਿੱਤਾ ਵੀ ਸਾਡੇ ਕੋਲ ਤਾਂ ਟਾਈਮ ਹੀ ਹੈ ਨਹੀਂ ਜੀ, ਅਸੀਂ ਤਾਂ ਬਿਜੀ ਬਹੁਤ ਹਾਂ ਜੀ। ਇਹ ਬਹਾਨਾ ਨਹੀਂ ਚੱਲਣਾ ਪਿਆਰਿਓ, ਇਹ ਗੱਲ ਨਹੀਂ ਚੱਲਣੀ ਵੀ ਅਸੀਂ ਤਾਂ ਬਿਜੀ ਬਹੁਤ ਹਾਂ ਜੀ। ਬਿਜੀ ਨਹੀਂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨਗੇ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਰਹਿਮਤ ਕਰਨਗੇ। ਤੇ ਪਿਆਰਿਓ ਜੇ ਸਮਾਂ ਕੱਢ ਕੇ ਅਸੀਂ ਗੁਰੂ ਕੋਲੇ ਆਏ ਹਾਂ ਤੇ ਪਿਆਰਿਓ ਯਾਦ ਰੱਖਿਓ ਉਹੀ ਸਮਾਂ ਸਫਲ ਹੈ, ਬਾਕੀ ਸਮਾਂ ਤੇ ਸਾਰਾ ਵਿਅਰਥ ਹੈ। ਜਿੰਨਾ ਮਰਜ਼ੀ ਬਿਜੀ ਹੋ ਜਾਓ। ਅਸੀਂ ਕਹਿੰਦੇ ਜੀ ਮੇਰੇ ਤਾਂ ਜੀ ਕੰਮ ਹੀ ਨਹੀਂ ਨਿਬੜਦੇ। ਜਿੱਦਣ ਤੂੰ ਨਿਬੜ ਗਿਆ ਉਦਣ ਕੰਮ ਵੀ ਚੱਲੀ ਜਾਣਗੇ, ਪਰ ਤੂੰ ਨਿਬੜ ਜਾਏਗਾ ਕੰਮ ਨਹੀਂ ਨਿਬੜਨੇ। ਕੰਮ ਤੇਤੋਂ ਬਾਅਦ ਵੀ ਚੱਲੀ ਜਾਣਗੇ ਤੇ ਕੰਮ ਹੁਣ ਵੀ ਚੱਲੀ ਜਾ ਰਹੇ ਨੇ। ਜਦੋਂ ਤੂੰ ਨਹੀਂ ਸੀ ਕੰਮ ਉਦੋਂ ਵੀ ਚੱਲੀ ਜਾਂਦੇ ਸੀ। ਬਸ ਇਹਦਾ ਭੁਲੇਖਾ ਹੁੰਦਾ ਇੱਕ ਵੀ ਪਤਾ ਨਹੀਂ ਮੈਂ ਹੀ ਕੰਮਾਂ ਨੂੰ ਚਲਾ ਰਿਹਾ, ਮੇਰੇ ਕਰਕੇ ਕੰਮ ਚੱਲ ਰਹੇ ਨੇ। ਕੰਮ ਕਿਸੇ ਬੰਦੇ ਕਰਕੇ ਨਹੀਂ, ਕੰਮ ਪਿਆਰਿਓ ਜਦੋਂ ਬੰਦਾ ਨਹੀਂ ਰਹਿੰਦਾ ਉਦੋਂ ਵੀ ਚੱਲੀ ਜਾਂਦੇ ਹੁੰਦੇ ਨੇ। ਕੰਮ ਨਹੀਂ ਕਦੇ ਰੁਕਦੇ, ਕੰਮ ਤਾਂ ਚੱਲਦੇ ਹੀ ਰਹਿੰਦੇ ਹੁੰਦੇ ਆ। ਇੱਕ ਬੇਨਤੀ ਜ਼ਰੂਰ ਕਰਦੇ ਹਾਂ, ਜਿਹੜੇ ਕਹਿੰਦੇ ਵੀ ਅਸੀਂ ਗੁਰੂ ਘਰ ਨਹੀਂ ਜਾ ਸਕਦੇ, ਪਿਆਰਿਓ ਚਲੋ ਠੀਕ ਹੈ, ਕੋਈ ਮਜਬੂਰੀ ਹੈ, ਕੋਈ ਜੌਬ ਐਸੀ ਹੈ, ਕੋਈ ਵੱਖਰੀ ਗੱਲ ਹੈ। ਕਹਿੰਦੇ ਜੀ ਅੰਮ੍ਰਿਤ ਵੇਲੇ ਜਾਂ ਸ਼ਾਮ ਨੂੰ ਗੁਰੂ ਘਰ ਨਹੀਂ ਜਾਇਆ ਜਾਂਦਾ। ਹੁਣ ਜਿਨ੍ਹਾਂ ਨੇ ਪੈ ਕੇ ਹੀ ਸਮਾਂ ਗੁਜ਼ਾਰਨਾ ਜਾਂ ਵਿਹਲੇ ਬਹਿ ਕੇ ਸਮਾਂ ਗੁਜ਼ਾਰਨਾ, ਉਹਨਾਂ ਲਈ ਬੇਨਤੀ ਇਹ ਹੈ ਕਿ ਤੁਸੀਂ ਗੁਰੂ ਕੋਲੇ ਆਓ ਨਾ ਆਓ, ਜਦੋਂ ਤੁਸੀਂ ਕੁਝ ਸਿੱਖਣਾ ਤੇ ਹੈ ਨਹੀਂ, ਕੋਈ ਉਪਦੇਸ਼ ਤੇ ਲੈਣਾ ਨਹੀਂ, ਤੁਸੀਂ ਤਾਂ ਭਾਵੇਂ ਆਓ ਚਾਹੇ ਨਾ ਆਓ। ਤੇ ਜਿਹੜੇ ਕਹਿੰਦੇ ਵੀ ਚਲੋ ਕੋਈ ਸਮਾਂ ਇਹੋ ਜਿਹਾ, ਕੋਈ ਜੌਬ ਇਹੋ ਜਿਹੀ ਹੈ, ਪਿਆਰਿਓ ਗੁਰੂ ਘਰ ਨਹੀਂ ਆਇਆ ਜਾਂਦਾ, ਸਮੇਂ ਕੱਢ ਕੇ ਫਿਰ ਵੀ ਆਉਣ ਦੀ ਕੋਸ਼ਿਸ਼ ਕਰੋ। ਚਲੋ ਜਦੋਂ ਸਮਾਂ ਲੱਗੇ ਰਾਤ ਨੂੰ ਆ ਜਾਓ, ਸਵੇਰੇ ਅੰਮ੍ਰਿਤ ਵੇਲੇ ਆ ਜਾਓ। ਕਈ ਵਾਰੀ ਰਾਤ ਦੀ ਸ਼ਿਫਟ ਹੁੰਦੀ ਹੈ ਜੀ, ਚਲੋ ਬਹੁਤ ਤਰ੍ਹਾਂ ਦੇ ਜਿਹੜੇ ਕਾਰਜ ਨੇ ਬਾਹਰਲੀਆਂ ਕੰਟਰੀਆਂ ਦੇ ਵਿੱਚ, ਉਹ ਜਿਹੜੇ ਵੀਰ ਭੈਣ ਬੈਠੇ ਆ ਦੱਸ ਹੀ ਦਿੰਦੇ ਆ। ਗੁਰਬਾਣੀ ਦਾ ਨਿਤਨੇਮ ਨਾ ਛੱਡੋ, ਸਤਿਗੁਰ ਸੱਚੇ ਪਾਤਸ਼ਾਹ ਦੀ ਬਾਣੀ ਦਾ ਨੇਮ ਨਾ ਛੱਡੋ ਤੇ ਅਰਦਾਸ ਬੇਨਤੀ ਜ਼ਰੂਰ ਕਰੋ। ਜਿੱਥੇ ਖਲੋਏ ਹੋ, ਜਿੱਥੇ ਵੀ ਬੈਠੇ ਹੋ, ਜਿਹੜੀ ਕੰਟਰੀ 'ਚ ਬੈਠੇ ਹੋ, ਜੇ ਅਰਦਾਸ ਬੇਨਤੀ ਕਰ ਰਹੇ ਹੋ, ਤੁਹਾਨੂੰ ਗੁਰੂ ਚੇਤੇ ਹੈ ਤੇ ਪਿਆਰਿਓ ਤੁਹਾਡੀ ਹਾਜ਼ਰੀ ਲੱਗ ਗਈ। ਤੇ ਯਾਦ ਰੱਖਿਓ ਕਈ ਹਾਜ਼ਰ ਹੋ ਕੇ ਗੈਰ ਹਾਜ਼ਰ ਹੋ ਜਾਂਦੇ ਨੇ ਤੇ ਕਈ ਗੈਰ ਹਾਜ਼ਰ ਹੋ ਕੇ ਵੀ ਹਾਜ਼ਰ ਹੋ ਜਾਂਦੇ ਨੇ। ਗੁਰੂ ਕੋਲੇ ਆ ਕੇ ਕਈ ਜਿਹੜੇ ਨੇ ਆਪਣੀ ਹਾਜ਼ਰੀ ਨਹੀਂ ਲਵਾ ਪਾਉਂਦੇ, ਕਈ ਦੂਰ ਬੈਠ ਕੇ, ਮੀਲਾਂ ਮੀਟਰ ਦੂਰ ਬੈਠ ਕੇ ਵੀ ਆਪਣੀ ਹਾਜ਼ਰੀ ਲਵਾ ਲੈਂਦੇ ਨੇ, ਗੁਰੂ ਨੂੰ ਚੇਤੇ ਕਰਕੇ, ਉਹਨੂੰ ਅਰਦਾਸ ਬੇਨਤੀ ਕਰਕੇ, ਉਹਨੂੰ ਹਿਰਦੇ ਰੂਪ ਘਰ ਦੇ ਵਿੱਚ ਵਸਾ ਕੇ। ਇਹ ਗੱਲ ਯਾਦ ਰੱਖਿਓ ਵੀ ਗੁਰੂ ਘਰ ਆਉਣਾ ਬੜਾ ਜ਼ਰੂਰੀ ਹੈ। ਗੁਰੂ ਦੁਆਰੈ ਹੋਏ ਤਾਂ ਸੋਝੀ ਪਾਇਸੀ। ਇਹ ਇੱਕ ਸਾਡਾ ਸਕੂਲ ਹੈ, ਗੁਰਮਤਿ ਦਾ ਸਕੂਲ। ਇੱਥੋਂ ਅਸੀਂ ਸੰਗਤ ਦੇ ਵਿੱਚੋਂ ਜੋ ਸਿੱਖਣਾ ਉਹ ਅਸੀਂ ਅੱਗੇ ਵੰਡਣਾ ਤੇ ਅਸੀਂ ਆਪਣੇ ਜੀਵਨ ਦੇ ਵਿੱਚ ਧਾਰਨ ਕਰਨਾ ਪਿਆਰਿਓ। ਤੇ ਗੁਰੂ ਘਰ ਆਉਣਾ ਅਤੀ ਜ਼ਰੂਰੀ ਹੈ, ਸਮੇਂ ਚੋਂ ਸਮਾਂ ਕੱਢ ਕੇ ਆਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।